ਦੋਹਰਾ। ਵਾਲਮੀਕ ਤ੍ਰੈਕਾਲ ਦੇ ਦਰਸ਼ੀ, ਏ ਤੇਰਾ ਪੂਰਨ ਸੰਸਾਰ। ਨਾਮ ਤੇਰੇ ਦੀ ਮਹਿਮਾ ਸਦਕਾ ਕਰਦਾ ਤੇਰੀ ਜੈ ਜੈਕਾਰ। ਵਾਲਮੀਕ ਭਗਵਾਨ ਤ੍ਰਿਕਾਲ ਦਰਸ਼ੀ, ਮਾਲਕ ਸ਼ਕਤੀਆਂ ਦਾ ਸ਼ਕਤੀਵਾਨ ਹੈ ਤੂੰ। ਹਰ ਇੱਕ ਯੁੱਗ ਅੰਦਰ ਅੰਗ ਸੰਗ ਸਭ ਦੇ, ਸਦਾ ਅਮਰ ਪ੍ਰਤੱਖ ਭਗਵਾਨ ਹੈ ਤੂੰ। ਹੇ ਤ੍ਰਿਕਾਲਦਰਸ਼ੀ ਪਰਮ ਪਿਤਾ ਪ੍ਰਮਾਤਮਾ, ਤੇਰੀ ਬਖਸ਼ਿਸ਼ ਦੇ ਨਾਲ ਇਹ ਸਾਰਾ ਹੀ ਸੰਸਾਰ, ਜਿੰਨੇ ਜੀਵ ਜੰਤੂ ਨੇ, ਜਿਨ੍ਹਾਂ ਨੂੰ ਗਿਣਿਆ ਵੀ ਨਹੀਂ ਜਾ ਸਕਦਾ, ਸਭ ਤੇਰੀ ਕਿਰਪਾ ਦੇ ਨਾਲ ਤੇਰੇ ਨਾਮ ਦੀ ਜੈ ਜੈਕਾਰ ਕਰਦੇ ਨੇ। ਹੇ ਮਾਲਕ, ਜਿਹੜਾ ਵੀ ਤੇਰੇ ਨਾਮ ਦਾ ਓਟ ਆਸਰਾ ਲੈਂਦਾ ਹੈ, ਤੂੰ ਆਪ ਉਸ ਉੱਤੇ ਕਿਰਪਾ ਕਰਕੇ ਉਸ ਦੇ ਦੁੱਖਾਂ ਦਾ ਨਿਵਾਰਨ ਕਰਦਾ ਹੈ। ਚੌਹਾਂ ਯੁੱਗਾਂ ਦੇ ਵਿੱਚ ਆ ਕੇ ਪ੍ਰਮਾਤਮਾ ਜੀ, ਤੁਸੀਂ ਆਪਣੇ ਭਗਤਾਂ ਨੂੰ ਤਾਰਿਆ ਤੇ ਇਤਿਹਾਸ ਗਵਾਹ ਹੈ ਇਸ ਗੱਲ ਦਾ ਕਿ ਜਿਸ ਨੇ ਵੀ ਤ੍ਰਿਕਾਲਦਰਸ਼ੀ ਮਾਲਕ ਦਾ ਸਿਮਰਨ ਕੀਤਾ, ਸਦਾ ਅੰਗ ਸੰਗ ਹੋ ਕੇ ਤੁਸੀਂ ਆਪ ਉਸ ਦਾ ਭਗਤਾਂ ਪਿਆਰਿਆਂ ਉੱਤੇ ਕਿਰਪਾ ਕੀਤੀ ਹੈ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ।